ਆਪਣੀ ਹੋਂਦ ਪਛਾਣ ਰਹੀ ਆਂ, ਖੁਦ ਨੂੰ ਖੁਦ ਚੋਂ ਛਾਣ ਰਹੀ ਆਂ। ਆਪਣੀ ਹੋਂਦ ਪਛਾਣ ਰਹੀ ਆਂ, ਖੁਦ ਨੂੰ ਖੁਦ ਚੋਂ ਛਾਣ ਰਹੀ ਆਂ। ਮਿੱਟੀ ਦੀ ਬੁੱਕ ਤੋਂ ਵੱਧ ਕੁਝ ਨਹੀਂ, ਮਿੱਟੀ ਦੀ ਬੁੱਕ ਤੋਂ ਵੱਧ ਕੁਝ ਨਹੀਂ, ਐਵੇਂ ਪਾ ਜੰਜਾਲ ਰਹੀ ਆਂ, ਆਪਣੀ ਹੋਂਦ ਪਛਾਣ ਰਹੀ ਆਂ। ਅੱਕ ਕੱਕੜੀ ਦੇ ਫੰਬੇ ਵਰਗੀ, ਅੱਕ ਕੱਕੜੀ ਦੇ ਫੰਬੇ ਵਰਗੀ, ਵਿੱਚ ਅਸਮਾਨ ਉਛਾਲ ਰਹੀ ਆਂ, ਆਪਣੀ ਹੋਂਦ ਪਛਾਣ ਰਹੀ ਆਂ। ਆਪੇ ਹੀ ਜ਼ਖਮੀ ਕਰਾਂ ਖੁਦ ਨੂੰ, ਆਪੇ ਹੀ ਜ਼ਖਮੀ ਕਰਾਂ ਖੁਦ ਨੂੰ, ਆਪੇ ਹੀ ਬਣ ਢਾਲ ਰਹੀ ਆਂ, ਆਪਣੀ ਹੋਂਦ ਪਛਾਣ ਰਹੀ ਆਂ। ਫੂਕ ਮਾਰ ਕੇ ਲੂਹ ਦੇ ਜੰਗਲ, ਫੂਕ ਮਾਰ ਕੇ ਲੂਹ ਦੇ ਜੰਗਲ, ਜਾਦੂਗਰ ਉਹ ਭਾਲ ਰਹੀ ਆਂ, ਆਪਣੀ ਹੋਂਦ ਪਛਾਣ ਰਹੀ ਆਂ। ਵਿੱਥਿਆ ਮੇਰੀ ਅਲਫ ਚਾਨਣੀ, ਵਿੱਥਿਆ ਮੇਰੀ ਅਲਫ ਚਾਨਣੀ, ਆਪੇ ਰਿਸ਼ਮਾਂ ਜਾਲ ਰਹੀ ਆਂ, ਆਪਣੀ ਹੋਂਦ ਪਛਾਣ ਰਹੀ ਆਂ। ਪਿਛਲੀਆਂ ਪੈੜਾਂ ਤੁਰਦੇ ਤੁਰਦੇ, ਪਿਛਲੀਆਂ ਪੈੜਾਂ ਤੁਰਦੇ ਤੁਰਦੇ, ਕਿਹੜੀ ਅਵਸਥਾ ਮਾਣ ਰਹੀ ਆਂ, ਆਪਣੀ ਹੋਂਦ ਪਛਾਣ ਰਹੀ ਆਂ। ਰੱਤ 'ਚ ਭਿੱਜੇ ਹਰਫਾਂ ਨੂੰ ਮੈਂ, ਰੱਤ 'ਚ ਭਿੱਜੇ ਹਰਫਾਂ ਨੂੰ ਮੈਂ, ਕਾਗਜ਼ ਉੱਤੇ ਸੰਭਾਲ ਰਹੀ ਆਂ, ਆਪਣੀ ਹੋਂਦ ਪਛਾਣ ਰਹੀ ਆਂ। ਰੂਹ 'ਚੋਂ ਉੱਕਰੇ ਸੁਪਨ ਬਿੰਬ ਜੋ, ਰੂਹ 'ਚੋਂ ਉੱਕਰੇ ਸੁਪਨ ਬਿੰਬ ਜੋ, ਉਹਨਾਂ ਦੀ ਕਰ ਪੜਤਾਲ ਰਹੀ ਆਂ, ਆਪਣੀ ਹੋਂਦ ਪਛਾਣ ਰਹੀ ਆਂ। ਅੰਬਰੀਂ ਉੱਡਦਾ ਧੂੰਆਂ ਫੜਦੀ, ਅੰਬਰੀਂ ਉੱਡਦਾ ਧੂੰਆਂ ਫੜਦੀ, ਹਰਵਿੰਦਰਾ ਤੈਨੂੰ ਭਾਲ ਰਹੀ ਆਂ, ਹਰਵਿੰਦਰਾ ਤੈਨੂੰ ਭਾਲ ਰਹੀ ਆਂ।